پلا دے کلا دے ستےایا کی نام کناول گن اوے نا تھا میرے پیوٹ خانه دا لے یا من جھ کے بیاری ہن تے ان کاں تیرے سینے میں نے دان ایک کلوے دا بڑا کھڑوایا اے اب خدا بھیکاں دی سرتیاں کتلو ਜਿਹੜਾ ਸਿੱਧੂ ਅਭਿਜੀ ਹੋ ਨਵਾਂ ਜਨਮ ਲੈਂਦਾ ਹਵੇਲੀ ਜਿੱਥੇ ਨਿੰਮ ਬੰਨੇ ਅੱਜ ਸਾਨੂੰ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਆਗੀ ਬਹੁਤ ਚੰਗਾ ਮੁੰਡਾ ਸੀ ਪਿੰਡ ਦੇ ਲੋਕਾਂ ਨਾਲ ਵਿਚਰਦਾ ਸੀ ਐਸੇ ਤਰ੍ਹਾਂ ਹੀ ਹੌਲੀ ਕੇੜਦਾ ਸੀਗਾ ਬਹੁਤ ਚੰਗਾ ਸੀ ਪਿੰਡ ਦੀਆਂ ਧੀਆਂ ਪੜਾਂ ਦੀ ਬਹੁਤ ਜ਼ਿਆਦਾ ਅਜਿੱਤ ਕਰਦਾ ਸੀਗਾ ਅੱਜ ਪਿੰਡ ਨੂੰ ਐਨੀ ਕੀ ਖੁਸ਼ੀ ਆ ਜਿੰਨੀ ਵੀ ਸਾਥੋ ਦੱਸੀ ਵੀ ਨਹੀਂ ਜਾਂਦੀ ਐਨੀ ਖੁਸ਼ੀ ਆ ਪਿੰਡ ਦੀਆਂ ਕੁੜੀਆਂ ਸਾਰੀਆਂ ਨੋਹਾਂ ਧੀਆਂ ਰਲ ਕੇ ਨਿੰਮ ਬੰਨਣ ਆਈਆਂ तो ने बड़ी खुशी मनाई है, हाँ है। नवी मना हवेली रल मिल के भंगड़े पा पाए कु ने बोलिया पाया खूब गिदा रचाया ਨੁਕੈਰਾ ਲਾ ਕੇ ਵੱਡਿਆਂ ਤੇ ਕਰਨ ਭੈਣਾਂ ਨੂੰ ਭਾਈਆਂ ਨੂੰ ਬਜ਼ੁਰਗਾਂ ਨੂੰ ਸਭ ਨੂੰ ਸਭ ਨੂੰ ਖੁਸ਼ੀ ਆ ਜੀ ਸਤਿ ਤਰ ਦੇ ਪਿਆਰ ਹੀ ਲੱਗਦਾ ਸਿਆ ਲੱਗਦਾ ਵੇਖੀ ਜਦੋਂ ਰਾਤ ਪੰਗੜੇ ਹੀ ਪਾਈ ਜਾਂਦੀ ਹੈਗੀ अच्छा ते ਮਾਤਾ ਛੋਟੇ ਹੁੰਦੇ ਸਿੱਧੂ ਨੂੰ ਤੁਸੀਂ ਮਿਲਦੇ ਹੁਣ ਹੈ ਨਾ ਖੇਡ ਖੇਡਦੇ ਸੀ ਕਿ ਕੋਈ ਯਾਦਾਂ ਜੜੀਆਂ ਹੋਈਆਂ ਨੇ ਬਹੁਤ ਸਾਡੇ ਛੋਟਾ ਸੁਸਤਾ ਮੈਂ ਵੀ ਬਸ ਬੰਨੀਆਂ ਲੀਆਂ ਤੇ ਸਾਡਾ ਉਹ ਖੁਸ਼ੀਆਂ ਚੱਕੀਆਂ ਦੀ ਵੀ ਵੱਡੇ ਪੈਰੀ ਜਾ ਕੇ ਸਾਡਾ ਛੋਟਾ ਮੈਨੂੰ ਸਿੱਧੂ ਆਦਾ ਅੱਜ ਹੋਲੀ ਦਾ ਵੀ ਤੇ ਹਾਰਾ ਸਿੱਧੂ ਸਾਰਿਆਂ ਨਾਲ ਪਿੰਡ ਦੇ ਵਿੱਚ ਹੋਲੀ ਖੇਡਦਾ ਸੀ ਹੈ ਨਾ ਤਾਂ ਉਹ ਯਾਦਾਂ ਅੱਜ ਕਿਵੇਂ ਦੇਖ ਰਹੀਆਂ ਨੇ ਹਾਂ 36 ਬੱਤੰਗਾ 6 ਬੱਤੰਗਾ ਤੇ ਨੂੰ ਸਾਨੂੰ ਛੋਟੇ ਸਿੱਧੂ ਆਉਣ ਦੀ ਬੜੀ ਖੁਸ਼ੀ ਹੈ ਸਾਰੇ ਪਿੰਡ ਨੂੰ ਵਾਕੇ ਲਾ ਛੋਟੇ ਤੋਂ ਵੱਡੇ ਬੱਚੇ ਤੱਕ ਜਿੜੁਰ ਦਾ ਤਾਂ ਕੈਨੀ ਖੁਸ਼ੀ ਆ ਜਿੰਨੀ ਵੀ ਕਹੇ ਤਾਂ ਸਾਡੀ ਖੁਸ਼ੀ ਖਿਸੀ ਚ ਆਉਣੀ ਹੁੰਦੀ ਮਹਿਸੂਸ ਨਹੀਂ ਹੁੰਦੀ ਇੰਨੀ ਖੁਸ਼ੀ ਆ ਸਾਡੇ ਬੁੜੀਆਂ ਨੂੰ ਬੱਚਿਆਂ ਨੂੰ ਸਾਰਿਆਂ ਨੂੰ ਤੇ ਅੱਜ ਹੋਲੀ ਦਾ ਤਿਹਾਰ ਆ ਜਿਵੇਂ ਸਿੱਤੂ ਪਹਿਲਾਂ ਹੋਲੀ ਖੇਡਦਾ ਸੀ ਅਸੀਂ ਉਸੇ ਹਿਸਾਬ ਨਾਲ ਹੋਲੀ ਖੇਡ ਰਹੇ ਆ ਵਾਤਾ ਤੇ ਕਿੰਨੀ ਖੁਸ਼ੀ ਆ ਮਾਤਾ ਕਿੰਨੀ ਖੁਸ਼ੀ ਆ ਸਾਨੂੰ ਰੱਜ ਕੇ ਖੁਸ਼ੀ ਆ ਜਿੰਨੀ ਵੀ ਕਹੋ ਉਨੀ ਖੁਸ਼ੀ ਆ ਸਾਡਾ ਧੰਤੀ ਬਾੜ ਨਹੀਂ ਲੱਗਦਾ ਅੱਜ ਆ